ਸਤਿ ਸ੍ਰੀ ਅਕਾਲ RAM RAM ਜੀ ਸਾਰਿਆਂ ਨੂੰ ਅੱਜ ਫਾਜ਼ਲਕਾ ਪੁਲਿਸ ਜਿਨ੍ਹਾਂ ਨੇ ਅੱਜ ਬਹੁਤ ਹੀ ਵੱਡੀ ਕਾਰਵਾਈ ਕੀਤੀ ਹੈ ਮੈਂ ਵਧਾਈ ਦਿੰਦਾ ਪੰਜਾਬ ਪੁਲਿਸ ਨੂੰ ਔਰ ਫਾਜ਼ਲਕਾ ਪੁਲਿਸ ਨੂੰ ਜਿਨ੍ਹਾਂ ਨੇ ਅੱਜ ਫਾਜ਼ਲਕਾ ਦੇ ਪਿੰਡ ਥੇ ਕਲੰਦਰ ਤੋਂ 1 ਲੱਖ 15000 ਦੇ ਕਰੀਬ ਨਸ਼ੀਲੇ ਕੈਪਸੂਲ ਦੀ ਬਰਾਮਦਗੀ ਕੀਤੀ ਹੈ ਔਰ ਨਸ਼ਾ ਵੇਚਣ ਵਾਲਿਆਂ ਦੇ ਖਿਲਾਫ ਕਾਰਵਾਈ ਕੀਤੀ ਹੈ ਇਸ ਤੋਂ ਕੁਝ ਦਿਨ ਪਹਿਲਾਂ ਫਾਜ਼ਲਕਾ ਪੁਲਿਸ ਨੇ ਹੀ ਤਕਰੀਬਨ 586000 ਦੇ ਕਰੀਬ ਨਸ਼ੀਲੇ ਕੈਪਸੂਲੇ ਤੇ ਗੋਲੀਆਂ ਬਰਾਮਦ ਕੀਤੀਆਂ ਸੀ ਮੈਂ ਸਾਡੀ ਫਾਜ਼ਲਕਾ ਪੁਲਿਸ ਨੂੰ ਸਾਡੇ ਐਸਐਸਪੀ ਸਾਹਿਬ ਸਰਦਾਰ ਬਰਿੰਦਰ ਸਿੰਘ ਬਰਾੜ ਜੀ ਨੂੰ ਉਹਨਾਂ ਦੀ ਸਾਰੀ ਟੀਮ ਸੀਆਈਏ ਸਟਾਫ ਦੇ ਸਬ ਇੰਸਪੈਕਟਰ ਸਰਦਾਰ ਜਗਰਾਜ ਸਿੰਘ ਜੀ ਨੂੰ ਸਾਣਾ ਸਦਰ ਦੇ ਐਸ ਐਚਓ ਸਰਦਾਰ ਹਰਦੇਵ ਸਿੰਘ ਬੇਦੀ ਜੀ ਨੂੰ ਸਾਡੇ ਡੀਐਸਪੀ ਸਬਡਿਵੀਜ਼ਨ ਫਾਜ਼ਿਲਕਾ ਦੇ ترਸੀਮਸੀ ਜੀ ਨੂੰ ਮੈਂ ਵਧਾਈ ਦਿਨਾ ਜਿਨ੍ਹਾਂ ਨੇ ਅੱਜ ਬਹੁਤ ਵੱਡੀ ਨਸ਼ਿਆਂ ਦੇ ਖਿਲਾਫ ਕਾਰਵਾਈ ਕੀਤੀ ਹੈ ਔਰ ਇਹ ਜਿਹੜੀ ਨਸ਼ਿਆਂ ਦੇ ਖਿਲਾਫ ਕਾਰਵਾਈ ਹੋਈ ਹੈ ਇਹ ਜਿਹੜੀ ਲੋਕਾਂ ਵੱਲੋਂ ਇਨਫੋਰਮੇਸ਼ਨ ਦਿੱਤੀ ਗਈ ਸੀ ਕਿ ਇਸ ਜਗ੍ਹਾ ਤੇ ਜਿਹੜੇ ਲੋਕ ਨੇ ਨਸ਼ਾ ਵੇਚਦੇ ਨੇ ਤਾਂ ਪੁਲਿਸ ਨੇ ਜਿਹੜਾ ਅੱਜ ਥੇਕਲੰਦਰ ਪਿੰਡ ਹੈ ਉੱਥੇ ਰੇਡ ਕੀਤੀ ਔਰ 1,115,000 ਦੇ ਕਰੀਬ ਨਸ਼ੀਲੇ ਕੈਪਸੂਲ ਜਿਹਨੂੰ ਆਪਾਂ ਪ੍ਰੈਗਾ ਕੈਪਸੂਲ ਲੋਕ ਕਹਿ ਦਿੰਦੇ ਨੇ ਆਮ ਹੀ ਜਿਹੜੀ ਲੋਕਾਂ ਦੀ ਜ਼ੁਬਾਨ ਤੇ ਸੀ ਪ੍ਰੈਗਾ ਕੈਪਸੂਲ ਤਾਂ ਉਹ ਜਿਹੜੇ ਨਸ਼ੀਲੇ ਕੈਪਸੂਲ ਬਰਾਮਦ ਕੀਤੇ ਨੇ 1,115,000 ਦੇ ਕਰੀਬ ਔਰ ਮੈਂ ਲੋਕਾਂ ਦਾ ਧੰਨਵਾਦ ਕਰਨਾ ਜਿਨ੍ਹਾਂ ਨੇ ਪੁਲਿਸ ਨੂੰ ਸਾਡੀ ਫਾਜ਼ਿਲਕਾ ਪੁਲਿਸ ਨੂੰ ਤਲਾਹ ਦਿੱਤੀ ਔਰ ਉਸ ਤੋਂ ਬਾਅਦ ਜਿਹੜੀ ਵੱਡੀ ਕਾਰਵਾਈ ਫਾਜ਼ਿਲਕਾ ਪੁਲਿਸ ਨੇ ਕੀਤੀ ਹੈ ਔਰ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਵਾਲੀ ਆਮ ਆਦਮੀ ਪਾਰਟੀ ਦੀ ਪੰਜਾਬ ਸਰਕਾਰ ਯੁੱਧ ਨਸ਼ਾ ਵਿਰੁੱਧ ਇਹ ਸਰਕਾਰ ਨੇ ਛੇੜਿਆ ਹੋਇਆ ਹੈ ਔਰ ਲੋਕਾਂ ਦੇ ਸਹਿਯੋਗ ਦੇ ਨਾਲ ਇਹ ਜੋ ਯੁੱਧ ਨਸ਼ਿਆਂ ਦੇ ਵਿਰੁੱਧ ਜਿਹੜੀ ਸਰਕਾਰ ਨੇ ਜੰਗ ਛੇੜੀ ਹੈ ਨਸ਼ਿਆਂ ਦੇ ਖਿਲਾਫ ਇਹ ਨੂੰ ਕਾਮਯਾਬੀ ਮਿਲ ਰਹੀ ਹੈ ਔਰ ਮੈਂ ਵਧਾਈ ਦਿਨਾ ਫਿਰ ਤੋਂ ਫਾਜ਼ਿਲਕਾ ਪੁਲਿਸ ਨੂੰ ਔਰ ਲੋਕਾਂ ਨੂੰ ਇਹ ਹੀ ਅਪੀਲ ਕਰਦਾ ਜੋ ਪੰਜਾਬ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਗਵਾਈ ਵਾਲੀ ਸਰਕਾਰ ਨੇ ਯੁੱਧ ਨਸ਼ਿਆਂ ਵਿਰੁੱਧ ਛੇੜਿਆ ਹੈ ਆਪਾਂ ਸਾਰੇ ਸਰਕਾਰ ਦਾ ਸਾਥ ਦਿਈਏ ਪੰਜਾਬ ਪੁਲਿਸ ਦਾ ਫਾਜ਼ਿਲਕਾ ਪੁਲਿਸ ਦਾ ਸਾਥ ਦਿਈਏ ਜੇ ਹੋਰ ਵੀ ਤੁਹਾਨੂੰ ਕੋਈ ਲੱਗਦਾ ਕਿਤੇ ਕੋਈ ਨਸ਼ਾ ਵੇਚਦਾ ਹੈ ਤਾਂ ਸਾਡੇ ਤੱਕ ਇਨਫੋਰਮੇਸ਼ਨ ਪਹੁੰਚਾਈ ਜਾਵੇ ਪੁਲਿਸ ਤੱਕ ਪਹੁੰਚਾਈ ਜਾਵੇ ਸਰਕਾਰ ਤੱਕ ਪਹੁੰਚਾਈ ਜਾਵੇ ਸਾਡੇ ਕਿਸੇ ਵੀ ਪੁਲਿਸ ਦੇ ਅਫਸਰ ਸਬਾਨਾ ਤੱਕ ਜਿਹੜੀ ਹੈ ਨਸ਼ਾ ਵੇਚਣ ਵਾਲਿਆਂ ਦੀ ਇਨਫੋਰਮੇਸ਼ਨ ਪਹੁੰਚਾਈ ਜਾਵੇ ਨਾਲ ਦੇ ਨਾਲ ਹੀ ਉਸ ਤੇ ਨਸ਼ਾ ਵੇਚਣ ਵਾਲੇ ਤੇ ਕਾਰਵਾਈ ਹੋਊਗੀ ਔਰ ਮੇਰੀ ਇੱਕ ਹੋਰ ਬੇਨਤੀ ਹੈ ਆਪਾਂ ਸਾਰੇ ਸਮਾਜ ਨੂੰ ਆਪਾਂ ਨਸ਼ਿਆਂ ਤੋਂ ਜਿਹੜਾ ਮੁਕਤ ਕਰਨਾ ਹੈ ਔਰ ਜੇ ਕੋਈ ਨਸ਼ਾ ਕਰਦਾ ਹੈ ਆਪਾਂ ਨੂੰ ਕਿਤੇ ਪਤਾ ਲੱਗ ਜਾ ਕਿਸੇ ਨੂੰ ਵੀ ਪਤਾ ਲੱਗਦਾ ਤੁਹਾਨੂੰ ਕੋਈ ਨਸ਼ਾ ਕਰਦਾ ਤੁਹਾਡੇ ਆਸ-ਪਾਸ ਉਹਦੀ ਵੀ ਇਨਫੋਰਮੇਸ਼ਨ ਦਿੱਤੀ ਜਾਵੇ ਨਸ਼ਾ ਜਿਹੜਾ ਕਰਨ ਵਾਲਾ ਉਹ ਤਸਕਰ ਨਹੀਂ ਹੈ ਨਸ਼ਾ ਕਰਨ ਵਾਲਾ ਇੱਕ ਮਰੀਜ਼ ਹੈ ਉਹਦਾ ਆਪਾਂ ਇਲਾਜ ਕਰਾਈਏ ਸਰਕਾਰ ਬਿਲਕੁਲ ਮੁਫਤ ਜਿਹੜਾ ਇਲਾਜ ਹੈ ਔਰ ਨਸ਼ਾ ਕਰਨ ਵਾਲਿਆਂ ਦਾ ਕਰ ਰਹੀ ਹੈ ਉਹਨਾਂ ਨੂੰ ਮਰੀਜ਼ ਦੇ ਤੌਰ ਤੇ ਵੇਖਦੇ ਹੋਏ ਉਹਨਾਂ ਨੂੰ ਸਮਝਾ ਕੇ ਉਹਨਾਂ ਨੂੰ ਇੱਕ ਨਵੀਂ ਜ਼ਿੰਦਗੀ ਦਈਏ ਕਿਉਂਕਿ ਪਿਛਲੀਆਂ ਸਰਕਾਰਾਂ ਨੇ ਸਾਡੇ ਨੌਜਵਾਨਾਂ ਨੂੰ ਨਸ਼ਿਆਂ ਤੇ ਲਾਇਆ ਨਾ ਹੀ ਕੋਈ ਖੇਡਾਂ ਵੱਲ ਉਹਨਾਂ ਦੀ ਰੁਚੀ ਵਧਾਈ ਨਾ ਹੀ ਉਹਨਾਂ ਨੂੰ ਕੋਈ ਨੌਕਰੀਆਂ ਵੱਲ ਲਾਇਆ ਤਾਂ ਇਹ ਸਾਰੀਆਂ ਜਿਹੜੀਆਂ ਨਲਾਇਕੀਆਂ ਪਿਛਲੀਆਂ ਸਰਕਾਰਾਂ ਨੇ ਨੌਜਵਾਨਾਂ ਨੂੰ ਨਸ਼ਿਆਂ ਤੇ ਲਾਇਆ ਉਹ ਜਿਹੜਾ ਸੁਧਾਰ ਹੈ ਉਹ ਤੁਹਾਡੀ ਆਪਣੀ ਆਮ ਲੋਕਾਂ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਕਰ ਰਹੀ ਹੈ ਤਾਂ ਅੱਜ ਫੇਰ ਮੈਂ ਲੋਕਾਂ ਦਾ ਧੰਨਵਾਦ ਕਰਦਾ ਜੋ ਸਾਡੇ ਸਰਕਾਰ ਦਾ ਸਾਡੇ ਪੁਲਿਸ ਦਾ ਸਾਡਾ ਸਾਥ ਦੇ ਰਹੇ ਨੇ ਨਸ਼ਿਆਂ ਨੂੰ ਜੜ ਤੋਂ ਖਤਮ ਕਰਨ ਦੇ ਵਿੱਚ ਔਰ ਮੈਂ ਵਿਸ਼ਵਾਸ ਦਵਾਣਾ ਜਿਹੜਾ ਫਾਜ਼ਿਲਕਾ ਦੇ ਲੋਕਾਂ ਨੂੰ ਇਹ ਜਿਹੜੀਆਂ ਕਾਰਵਾਈਆਂ ਨੇ ਪੁਲਿਸ ਦੀਆਂ ਇਹ ਅੱਗੇ ਵੀ ਲਗਾਤਾਰ ਜਾਰੀ ਰਹਿਣਗੀਆਂ ਤੁਸੀਂ ਵੇਖਿਆ ਹੋਣਾ ਕੁਝ ਦਿਨ ਪਹਿਲਾਂ ਲਾਧੂਕਾ ਦੇ ਆਸ-ਪਾਸ ਇੱਕ ਨਸ਼ਾ ਵੇਚਣ ਵਾਲਾ ਤਸਕਰ ਪਕੜਿਆ ਗਿਆ ਜਿਹਦੇ ਐਨਕਾਊਂਟਰ ਕੀਤਾ ਗਿਆ ਜਿਹਦੇ ਗੋਲੀ ਵੀ ਲੱਗੀ ਉਹਦੇ ਕੋਲੋਂ ਹੈਰੋਇਨ ਜਿਹੜੀ ਬਰਾਮਦ ਕੀਤੀ ਗਈ ਨਜਾਇਜ਼ ਹਥਿਆਰ ਵੀ ਬਰਾਮਦ ਕੀਤਾ ਗਿਆ ਔਰ ਇਹ ਜਿਹੜੀਆਂ ਕਾਰਵਾਈਆਂ ਨੇ ਜੇ ਕੋਈ ਗਲਤ ਕੰਮ ਕਰੇਗਾ ਨਸ਼ਾ ਵੇਚੇਗਾ ਉਹਨਾਂ ਦੇ ਘਰ ਵੀ ਟਾਇਏ ਜਾਣਗੇ ਔਰ ਜਿਵੇਂ ਉਸ ਦਿਨ ਲਾਧੋਕਾ ਦੇ ਵਿੱਚ ਜਿਹੜੀ ਫਾਜ਼ਿਲਕਾ ਪੁਲਿਸ ਨੇ ਕਾਰਵਾਈ ਕੀਤੀ ਹੈ ਉਸੇ ਤਰ੍ਹਾਂ ਦੀਆਂ ਕਾਰਵਾਈਆਂ ਜਿਹੜੀਆਂ ਨਸ਼ਾ ਵੇਚਣ ਵਾਲਿਆਂ ਦੇ ਖਿਲਾਫ ਅੱਗੇ ਜਾਰੀ ਰਹਿਣਗੀਆਂ ਤਾਂ ਮੈਂ ਫਿਰ ਤੋਂ ਫਾਜ਼ਿਲਕਾ ਪੁਲਿਸ ਨੂੰ ਵਧਾਈ ਦਿੰਦਾ ਜਿਨ੍ਹਾਂ ਨੇ ਅੱਜ ਬਹੁਤ ਵੱਡੀ ਜਿਹੜੀ ਕਾਮਯਾਬੀ ਹਾਸਲ ਕੀਤੀ ਹੈ 1,15,000 ਦੇ ਕਰੀਬ ਜਿਹੜੇ ਨਸ਼ੀਲੇ ਕੈਪਸੂਲ ਨੇ ਉਹ ਬਰਾਮਦ ਕੀਤੇ ਨੇ ਫੇਰ ਤੋਂ ਮੈਂ ਸਾਰੇ ਲੋਕਾਂ ਦਾ ਫਾਜ਼ਿਲਕਾ ਵਾਸੀਆਂ ਦਾ ਜੋ ਨਸ਼ੇ ਦੇ ਖਿਲਾਫ ਇਸ ਯੁੱਧ ਦੇ ਵਿੱਚ ਆਪਣਾ ਸਾਥ ਦੇ ਰਹੇ ਨੇ ਮੈਂ ਉਹਨਾਂ ਦਾ ਫੇਰ ਤੋਂ ਧੰਨਵਾਦ ਕਰਦਾ ਸਾਰਿਆਂ ਨੂੰ ਮੇਰੇ ਵੱਲੋਂ ਫੇਰ ਤੋਂ ਪਿਆਰ ਭਰੀ ਸਤਿ ਸ੍ਰੀ ਅਕਾਲ ਰਾਮ ਰਾਮ ਜੀ